ਜੀ ਅ ਅੱਜ ਅਸੀਂ ਟੰਡ ਹਲਕੇ ਵਿੱਚ ਨਾਲ ਸਾਡੇ ਐਮਐਲਏ ਸਰ ਸਾਡੇ ਜ਼ਿਲ੍ਹਾ ਪ੍ਰਧਾਨ ਤੇ ਜੋ ਅਸੀਂ ਸਿਰਲ ਰੋਡ ਤੋਂ ਪੋਲ ਜਿਹੜਾ ਜਾਂਦਾ ਰਸਤੇ ਚੋਂ ਤੇ ਅਸੀਂ ਪਹੁੰਚੇ ਮੌਕੇ ਤੇ ਲੋਕਾਂ ਨਾਲ ਮੁਲਾਕਾਤ ਕੀਤੀ ਗੱਲਬਾਤ ਕੀਤੀ ਹੈਗੀ ਹੈ ਤੇ ਚਲੋ ਜੋ ਕੁਦਰਤੀ ਜੋ ਹੋਇਆ ਹੈਗਾ ਉਹ ਹੈ ਪਰ ਤਕਰੀਬਨ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਪੂਰੀ ਟੀਮਾਂ ਸੜੇ ਲੱਗੀਆਂ ਹੋਈਆਂ ਨੇ ਤੇ ਤਕਰੀਬਨ ਸਾਰੀ ਜਿਹੜੀ ਸਹੂਲਤ ਉਹਨਾਂ ਨੂੰ ਪਹੁੰਚਾਇਆ ਗਿਆ ਜਿਹੜੀ ਕੁਝ ਲੋਕ ਸਕੂਲ ਵਿੱਚ ਵੀ ਕੈਂਪ ਕਰਵਾਏ ਹੋਏ ਨੇ ਉੱਥੇ ਵੀ ਲੰਗਰ ਫੜਨੇ ਸਾਰਾ ਪੰਦਵਸ ਕੀਤਾ ਜਾ ਰਿਹਾ ਤੇ ਥੋੜੀ ਕਮੀ ਆ ਰਹੀ ਸੀ ਚਾਰੇ ਦੀ ਪਸ਼ੂਆਂ ਦੀ ਤੇ ਉਹਦੇ ਵੀ ਸ਼ਾਮ ਤੱਕ ਉਹ ਆਪਾਂ ਦਾ ਬੰਦਵਸ ਕਰਾ ਦਾਂਗੇ ਤੇ ਹੋਰ ਗੱਲ ਹੋਈ ਬਜ਼ੁਰਗਾਂ ਨਾਲ ਬੀਬੀਆਂ ਨਾਲ ਪੈਨਾਂ ਨੂੰ ਕਹਿੰਦੇ ਥੋੜੀ ਮੈਡੀਕਲ ਸਹੂਲਤ ਦੀ ਲੋੜ ਹੈਗੀ ਆ ਬੰਦਿਆਂ ਵਾਸਤੇ ਵੀ ਤੇ ਪਸ਼ੂਆਂ ਵਾਸਤੇ ਉਹਦਾ ਵੀ ਮੈਡਟਰੀ ਆਫਸਰ ਨਾਲ ਗੱਲ ਕਰਕੇ ਅਸੀਂ ਜਿਹੜੀ ਉਹਨਾਂ ਨੂੰ ਇੱਕ ਦੌਰਾ ਵੀ ਰੱਖ ਲੋ ਇੱਕ ਹੋਰੀ ਸਾਰੇ ਨੂੰ ਚੈੱਕ ਅਪ ਵੀ ਕਰ ਲੋ ਤੇ ਇੱਕ ਜਿਹੜੀ ਦਵਾਈਆਂ ਦੀ ਲੋਟ ਹੈਗੀ ਆ ਉਹ ਬਰਸਾਤ ਕਰਕੇ ਜਾ ਹਿਊਮਨ ਇਹ ਜਿਹੜੀ ਪਾਰਟਿਕਲ ਉਹਸੀ ਵੀ ਉਹਦੀ ਆਪੋ ਪਹੁੰਚ ਕਰਵਾਨਾ ਹੈ ਬਦਬਾਰੋਂ ਬਾਅਦ ਤੱਕ ਆ ਜਾਏਗੀ ਜੀ ਡਾਕਟਰ ਕਹਿੰਦਾ ਇਟਰੀਟਮੈਂਟ ਬਾਰੇ ਗੱਲ ਕਰੀ ਤਾਂ ਭਾਵੇਂ ਕਿ ਤੁਸੀਂ ਕਹਿੰਦੇ ਦੇਖੋ ਕਿ ਨੇ 4-5 ਦਿਨ ਤੋਂ ਬੜੀ ਮਿਹਨਤ ਕੀਤੀ ਆ ਨਾ ਜੀ ਨਹੀਂ ਜੀ ਕਿਵੇਂ ਨਾ 4-4 ਦਿਨ ਤੋਂ ਇੱਥੇ ਮੌਕੇ ਤੇ ਰਹੇ ਜੀ ਜੀ ਆ ਪਰ ਫਿਰ ਵੀ ਚਲੋ ਬੰਨ ਜਿਹੜਾ ਹੈਗਾ 2 3 ਜਗ੍ਹਾ ਤੋਂ ਟੁੱਟ ਗਿਆ ਉਥੋਂ ਟੁੱਟਾ ਜਿੱਥੇ ਮੈਂ ਵੱਲੋਂ ਕਰ ਰਹੇ ਸੀ ਜੀ ਪਰ ਕੀ ਜੇਕਰ ਅਜਿਹਾ ਕੰਮ ਅਸੀਂ ਆ ਕੁਝ ਮਹੀਨਾ ਤੋਂ ਮੈਂ ਪਹਿਲਾਂ ਦੇਖਦੇ ਹੁੰਦੇ ਤਾਂ ਹੋ ਸਕਦਾ ਕਿਕਰ ਸਮਾਂ ਰਹਿੰਦੇ ਆ ਤੇ ਫਿਰ ਇਹਦਾ ਪਚਾਅ ਹੋ ਜਾਂਦਾ ਜੀ ਮੈਂ ਕਹੂੰਗਾ ਕਿ ਜੇ ਅਸੀਂ ਗੱਲ ਕਰੀਏ 2023 ਦੀ ਜੇ ਉਹਦੇ ਮੁਤਾਬਕ ਅਸੀਂ ਹੁਣ ਆਪਾਂ ਰਿਪੇਅਰ ਕਰੀਏ ਤੇ ਜੋ 23 ਚ ਨੁਕਸਾਨ ਹੋਇਆ ਸੀ ਸਾਡਾ ਟਾਂਡਾ ਦਸੂਆ ਮਕੇਰੀਆਂ ਕਾਫੀ ਨੁਕਸਾਨ ਹੋ ਗਿਆ ਸੀ ਉਹਦੇ ਮੁਤਾਬਕ ਹੀ ਕਾਫੀ ਕੀ ਕਹਿੰਦੇ ਉਸ ਵਾਰ ਉਹ ਘੱਟ ਹੋਇਆ ਤੇ ਮੇਰੀ ਰਾਜਾ ਜੀ ਨਾਲ ਗੱਲ ਹੋਈ ਹੈ ਤੇ ਇਹਦਾ ਜੋ ਵੀ ਅਸੀਂ ਜਿਹੜਾ ਪੱਕਾ ਪ੍ਰਬੰਧ ਜਿਹੜਾ ਅਸੀਂ ਆਪਾਂ ਉਹਨਾਂ ਨੇ ਸਮੇਂ ਵਿੱਚ ਅਸੀਂ ਕਰਾਂਗੇ ਚਾਹੇ ਕਹਿੰਦੇ ਸਾਨੂੰ ਇੱਕ ਦੋ ਫਲੱਡ ਗੇਟ ਨਾਲ ਥੋੜੇ ਲਾਣੇ ਕੰਚੂਟ ਛੋਟੇ ਇਹ ਬੰਦ ਦਾ ਵੀ ਅਸੀਂ ਪੱਕਾ ਉਹਦਾ ਹੱਲ ਕਰਾਂਗੇ ਜੀ ਤਾਂ ਇੱਕ ਪੂਰ ਗੱਲ ਹੈ ਜੀ ਗੱਲ ਕਿ ਜਿੱਥੇ ਰਾਜਾ ਜੀ ਨੇ ਦੱਸਦੇ ਸੁਣਾਤਾ ਕਿ ਵੀ ਨਹੀਂ ਤੇ ਆ ਇੱਕੋ ਇੱਕ ਦੋ ਆਪਾਂ ਜੀ ਗੱਲ ਕਰੀ ਜਿਹੜਾ ਉਚਾਰਪੁਰ ਦਾ ਇੱਕੋ ਇੱਕ ਮੰਤਰੀ ਡਾਕਟਰ ਲੰਚ ਜੀ ਠੀਕ ਹੈ ਜੀ ਉਹਨਾਂ ਨਾਲ ਅੱਜ ਕਿੰਨਾ ਫੇਰਿਆ ਇਸੀ ਆਪਣੇ ਹਲਕੇ ਸੀਗੇ ਤੇ ਅੱਜ ਅਸੀਂ ਇਹਨਾਂ ਨਾਲ ਟਾਈਅਪ ਸੀਗੇ ਆਪਾਂ ਪੂਰੇ ਪ੍ਰਸ਼ਾਸਨ ਨਾਲ ਬਲੇ ਸਭ ਨਾਲ ਵੀ ਤੇ ਤੇ ਸਾਡਾ ਅਸੀਂ ਮੈਂ ਕਹੂੰਗਾ ਕਿ ਜੁਰੀ ਨੇ ਕੀ ਫਿਜ਼ੀਕਲੀ ਅਸੀਂ ਪਹੁੰਚੇ ਸਾਡਾ ਪੂਰਾ ਇਹਨਾਂ ਨਾਲ ਕੰਟੈਕਟ ਸੀਗਾ ਸਾਡੇ ਪ੍ਰਸ਼ਾਸਨ ਨਾਲ ਸਾਡੇ ਸਾਰੇ ਬਲੇ ਸੇ ਪਾ ਜੀ ਜੀ ਸਿਹਤ ਕੀ ਹੋ ਜੇ ਪ੍ਰਬੰਧ ਜਿਹੜੇ ਹੈਗੇ ਲੱਗਦਾ ਕੋਈ ਨਹੀਂ ਨਹੀਂ ਮੈਂ ਦੱਸਿਆ ਕਿ ਸਿਰਫ ਮੈਡੀਕਲ ਦੀ ਲੋੜ ਹੈਗੀ ਹੈ ਜੋ ਦੱਸਿਆ ਸਾਨੂੰ ਬਸ ਉਹਾਂ ਦੀ ਦਵਾਈਆਂ ਦੀ ਤੇ ਹਿਊਮਨ ਮਨੁੱਖੀ ਉਹਨਾਂ ਦਵਾਈਆਂ ਦੀ ਇੱਕ ਵਾਰੀ ਡਾਕਟਰ ਦੀ ਟੀਪੀਐਚ ਕੇ ਤੇ ਪਰਸਮਦੀ ਟੀਮ ਡਾਕਟਰ ਦੀ ਟੀਪੀਐਚ ਕੇ ਸੀ ਉਹਨਾਂ ਸਾਰਾ ਇੱਕ ਵਾਰੀ ਚੈੱਕਅਪ ਤੇ ਉਹਨਾਂ ਦਵਾਈਆਂ ਚ ਪ੍ਰੋਵਾਈਡ ਕਰਵਾਣਾ ਹੈ ਜੀ ਹਾਂ ਜੀ ਹਾਂ ਤੇ ਤਾਂ ਵੇਦ ਤੋਂ ਕਿ ਉਹ ਪਿੰਡਾਂ ਸੇ ਬਾਮਾ ਨੇ ਵਾਰੇ ਆ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਹੈਗੀਆਂ ਕਿਹੋ ਜਿਹੀਆਂ ਸਕੋਲ ਤਾਂ ਜਿਹੜੀਆਂ ਵਹੀਆ ਕਰੋ ਆ ਜੀ ਪੰਜਾਬ ਸਰਕਾਰ ਵੱਲੋਂ ਕੱਲ ਵੀ ਆਪਣਾ ਜ਼ਿਕਰ ਹੋਇਆ ਸੀ ਤਾਂਡੇ ਹਲਕੇ ਦੇ ਸਿਰਫ ਆਪਣੇ ਜਿਹੜੇ ਜ਼ਿਆਦਾ ਉਹ ਦੋ ਪਿੰਡ ਆ ਅਬਦੁੱਲਾਪੁਰ ਤਾਂ ਫਤਾਖਾ ਤੁਲਾ ਤੇ ਜਿਹੜੇ ਨਾਲ-ਨਾਲ ਥੋੜੇ ਪ੍ਰਭਾਵ ਤੇ ਉਟਾਲੀ ਤਾਂ ਰੜਾ ਲਾਲੀਏ ਠੀਕ ਹੈ ਜੀ ਅਸੀਂ ਤਿੰਨ ਟਾਈਮ ਆਪਣਾ ਇੱਥੇ ਦਾ ਰੁਟੀਨ ਹੈ ਵੀ ਤਿੰਨ ਟਾਈਮ ਇਹਨਾਂ ਤੋਂ ਹਣਾ ਤੁਸੀਂ ਮੇਰੇ ਤੋਂ ਨਹੀਂ ਇਹਨਾਂ ਤੋਂ ਪੁੱਛ ਲੈਣੇ ਔਰ ਰਾਚਣ ਸਾਡੇ ਕੋਲ ਪ੍ਰਮਾਤਮਾ ਦੀ ਕਿਰਪਾ ਨਾਲ ਮਾਨ ਸਾਹਿਬ ਨੇ ਕੱਲ ਵੱਡੇ ਤਿੰਨ ਟਰੱਕ ਭੇਜੇ ਆ ਠੀਕ ਹੈ ਅਸੀਂ ਇੱਥੇ ਇੱਕ ਸੀਐਮ ਰਾਹਤ ਫੰਡ ਕੈਂਪ ਬਣਾ ਰਹੇ ਆ ਉਹਦੇ ਲਈ ਜਗ੍ਹਾ ਦੇਖ ਰਹੇ ਆ ਤਾਂ ਕਿ ਲੋਕਾਂ ਨੂੰ ਕਿਤੇ ਜਾਣਾ ਹੀ ਨਾ ਪਵੇ ਬੇਨਤੀ ਇਹ ਹੈ ਕਿ ਜਿੱਥੇ ਜ਼ਿਆਦਾ ਹੋਣ ਨੁਕਸਾਨ ਹੈ ਨਾ ਜਿੱਦਾਂ ਮਾਝੇ 'ਚ ਮੈਂ ਜਿੰਨੇ ਵੀ ਸਾਡੇ ਸੰਸਥਾਵਾਂ ਵਾਲੇ ਆ ਦਾਨੀ ਸੱਜਣ ਆ ਗੁਰਦੁਆਰਾ ਸਹਿਬਾਨ ਵਾਲੇ ਆ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਆਦਾ ਆਪਾਂ ਮਾਝੇ ਨੂੰ ਵੀ ਸਾਂਭੀਏ ਕਿਉਂਕਿ ਉੱਥੇ ਬਹੁਤ ਨੁਕਸਾਨ ਹੋ ਗਿਆ ਇੱਥੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਡਾਕਟਰ ਸਾਹਿਬ ਜਿਹੜੇ ਮੈਡੀਕਲ ਟੀਮ ਹੈ ਉਹ ਮੇਰਾ ਕਿੰਨੇ ਕਿੰਨੀ ਵਾਰੀ ਆਉਂਦੀ ਹੈ ਤੁਹਾਡੇ ਕੋਲ ਉਹਨਾਂ ਦੇ ਤਿੰਨ ਵਾਰੀ ਮੈਡੀਕਲ ਟੀਮ ਆਉਂਦੀ ਆ ਔਰ ਉਹਨਾਂ ਨੂੰ ਗੱਡੀਆਂ ਵੀ ਦਿੱਤੀਆਂ ਹੋਈਆਂ ਇੱਕ ਜਗ੍ਹਾ ਤੇ ਅਸੀਂ ਡਾਕਟਰ ਵੀ ਬਿਠਾਏ ਹੋਏ ਪਰ ਗੱਡੀਆਂ ਵੀ ਦਿੱਤੀਆਂ ਹੋਈਆਂ ਜਿੰਨੇ ਵੀ ਸਾਡੇ ਲੋਕ ਆ ਅਸੀਂ ਉਹਨਾਂ ਨਾਲ ਵਚਨਬੰਦਿਆ ਮੈਂ ਇਹਨਾਂ ਦਾ ਕਰਜ਼ਾਈਆਂ ਇਹ ਲੋਕਾਂ ਨੇ ਆਪਾਂ ਨੂੰ ਵੋਟਾਂ ਪਾਈਆਂ ਔਰ ਇਨਸਾਨੀਅਤ ਤੌਰ ਤੇ ਮੇਰਾ ਪੇਸ਼ਾ ਵੀ ਇਹ ਹੋਈ ਆ ਸ਼ੁਰੂ ਤੋਂ ਤੁਹਾਨੂੰ ਵੀ ਪਤਾ ਤੁਸੀਂ ਲੋਕਲ ਪੱਤਰਕਾਰ ਹੋ ਮੈਂ ਤਾਂ ਹਮੇਸ਼ਾ ਤੋਂ ਸੋਸਾਇਟੀ ਐਨ ਆਰ ਆਈ ਵੈਲਫੇਅਰ ਵੀ ਚਲਾਉਂਦੇ ਰਹੇ ਆ ਔਰ ਅੱਗੇ ਤੋਂ ਵੀ ਸਾਡੀ ਤਮੰਨਾ ਆ ਤਾਂ ਤੁਹਾਡੇ ਜਰੀਏ ਜਿਹਨੇ ਰੁਪਈਏ ਦਾ ਵੀ ਹਿੱਸਾ ਪਾਇਆ ਨਾ ਇਸ ਹੜ ਪੀੜਤਾ 'ਚ ਚਾਹੇ ਕਿਸੇ ਨੇ ਵੀ ਪਾਇਆ ਮੈਂ ਸਾਰਿਆਂ ਨੂੰ ਸਿਰ ਝੁਕਾਉਣਾ ਔਰ ਅਰਦਾਸ ਕਰਦਾ ਪਰਮਾਤਮਾ ਜਿਹੜੇ ਲੋਕ ਦਾਨੀ ਆ ਉਹਨਾਂ ਦੇ ਮਿਹਰ ਪ੍ਰਯਾਤ ਰੱਖੀ ਉਹਨਾਂ ਦੀਆਂ ਲੰਮੀਆਂ ਉਮਰਾਂ ਕਰੀ ਤਾਂ ਕਿ ਉਹ ਹੋਰ ਵੀ ਸਮਾਜ ਵਿੱਚ ਕੰਮ ਕਰ ਸਕਣ ਇਸ ਵੇਲੇ ਨਾ ਤਾਂ ਇਹ ਆ ਕਿ ਕੌਣ ਆਇਆ ਕੌਣ ਨਹੀਂ ਆਇਆ ਲੋਕਾਂ ਨੂੰ ਇਹ ਕੋਈ ਮਤਵ ਨਹੀਂਗਾ ਲੋਕਾਂ ਨੂੰ ਸਿਰਫ ਇਹ ਆ ਕਿ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਕਰਨਾ ਇਨਸਾਨੀਅਤ ਤੌਰ ਤੇ ਸਾਡਾ ਫਰਜ਼ ਆ ਔਰ ਭਗਵਾਨ ਤਮਨਜੀ ਵੱਲੋਂ ਸਾਰਿਆਂ ਦੀ ਡਿਊਟੀਆਂ ਦੇ ਦੇ ਤੁਸੀਂ ਜ਼ਿਲ੍ਹਾ ਪ੍ਰਧਾਨ ਵੀ ਖੜੇ ਨੇ ਆ ਸਾਡੇ ਹਲਕੇ ਦੇ ਕੋਆਰਡੀਨੇਟਰ ਸੀ ਉਹ ਵੀ ਖੜੇ ਆ ਮੈਂ ਵੀ ਖੜਾ ਸਾਡੇ ਬਲਾਕ ਪ੍ਰਧਾਨ ਵੀ ਖੜੇ ਆ ਜਿਹੜੇ ਸਰਪੰਚ ਆ ਸਾਡੇ ਸਹਬਾਂ ਉਹ ਵੀ ਅਸੀਂ ਖੜੇ ਆ ਦੂਸਰੀ ਰਹੀ ਜਿਹੜੀ ਬੰਨ ਟੁੱਟਣ ਦੀ ਤੁਸੀਂ ਗੱਲ ਕੀਤੀ ਡਾਕਟਰ ਸਾਹਿਬ ਨੂੰ ਮਨਜੀਤ ਸਾਹਿਬ ਨੂੰ ਉਹ ਇਸ ਤਰ੍ਹਾਂ ਆ ਜੇ ਆਪਾਂ ਪ੍ਰੈਕਟੀਕਲ ਤੇ ਦੇਖੀਏ ਨਾ 3 ਫੁੱਟ ਪਾਣੀ ਉਧਰੋਂ ਇਧਰ ਆ ਗਿਆ ਜੀ ਕੀ ਹੈ ਕਿ ਜਿਹੜਾ ਦਰਿਆ ਚੱਲ ਰਿਹਾ ਉਹ ਇੱਥੇ ਆ ਜਿਹੜਾ ਪਾਣੀ ਉਧਰ ਭਰਿਆ ਸੀ ਉਹ ਉਧਰ ਆ ਅਸੀਂ ਹੁਣ ਇਹਦੇ ਤੋਂ ਇੱਕ ਲੈਸਨ ਸਿੱਖਿਆ ਕਿ ਆਪਾਂ ਇੱਥੇ ਇੱਕ ਇਧਰ ਤੇ ਇੱਕ ਉਧਰ ਕਿਉਂ ਨਾ ਛੋਟੇ ਫਲੱਡ ਗੇਟ ਬਣਾ ਲਈਏ ਨੈਕਸਟ ਟਾਈਮ ਲਾਈਫ ਦੇ ਵਿੱਚ ਤੇ ਜੇ ਉੱਤਰ ਪਾਣੀ ਭਰਦਾ ਰੜੇ ਵਾਲੀ ਸਾਈਡ ਤੇ ਤਾਂ ਆਪਾਂ ਚੱਕੀਏ ਤਾਂ ਦਰਿਆ ਵਿਸੜਦੀ ਏ ਤੇ ਜੇ ਇਧਰ ਫੱਤੇ ਕੁਲੇ ਵੱਲ ਵਧੇਗਾ ਤੇ ਇਹ ਖੋਲ ਦਮਾਂਗੇ ਗੇਟ ਤਾਂ ਉਹ ਵੀ ਚਲ ਜਾਊਗਾ ਕਿਉਂਕਿ ਜਿਹੜਾ ਐਤ ਕੀ ਜੇ ਉਹ ਹੈਪਨ ਹੋਇਆ ਨਾ ਇਹ ਪਿਛਲੀ ਵਾਰੀ ਤਾਂ ਚਲੋ ਰੱਬ ਦੀ ਹੋਰ ਤਰ੍ਹਾਂ ਦੀ ਗ੍ਰੂਪੀ ਜਿਹੜੀ ਪਿਛਲੀ ਵਾਰੀ ਸਾਡੀ ਸਥਿਤੀ ਸੀ ਉਹ ਅੱਜ ਮਾਲ ਮਾਜੇ ਚ ਤੁਸੀਂ ਦੇਖਦੇ ਨਾ ਤਾਂ ਅਸੀਂ ਐਵਰੀ ਡੇ ਸਿੱਖ ਰਹੇ ਆਂ ਔਰ ਸਿੱਖ ਕੇ ਉਹਦੇ ਤੇ ਗੌਰ ਵੀ ਕਰ ਰਹੇ ਆਂ ਤੇ ਜਿਹੜੀ ਸਾਰੀ ਪਵਾੜੇ ਦੀ ਝਾੜਿਆ ਜਿਹਦੇ ਕਰਕੇ ਸਾਡੇ ਦੋ ਪਿੰਡ ਵੀ ਪਿੰਡਾਂ ਚ ਪਾਣੀ ਗਿਆ ਉਹ ਭਲੀ ਪਾਨ ਤੁਸੀਂ ਲੋਕਲ ਸਾਡੇ ਪੱਤਰਕਾਰੋਂ ਸਾਰਾ ਦਰਿਆ ਦੀ ਪ੍ਰੋਬਲਮ ਆ ਕਿ ਲੋਕਾਂ ਨੇ ਜਿੱਥੇ ਜੰਗਲਾਤ ਦੀ ਜਗਾ ਸੀ ਜਿੱਥੇ ਲੋਕਾਂ ਦੀ ਜਗਾ ਸੀ ਉਨੀ ਪਪੂਲਰ ਲਾਤੇ ਤਾਂ ਪਾਣੀ ਨੂੰ ਰੋਕ ਦਿੱਤਾ ਗਿਆ ਤੇ ਆਪਾਂ ਹਮੇਸ਼ਾ ਗੱਲ ਕਰਦੇ ਕਿ ਜਿਹੜਾ ਪਾਣੀ ਆਪਣਾ ਰਸਤਾ ਕਦੀ ਨਹੀਂ ਭਰਾਵੋ ਛੱਡਦਾ ਕਈ ਵਾਰੀ ਆਪਾਂ ਬੇਤੁਕੇ ਤੌਰ ਤੇ ਘਰ ਬਣਾ ਲੈਨੇ ਆ ਪਾਣੀ ਦੇ ਇਹ ਸੋਚੋ ਪਾਣੀ ਚਾਹੇ 10 ਸਾਲ ਬਾਅਦ ਆਵੇ ਚਾਹੇ 15 ਸਾਲ ਪਾਣੀ ਨੇ ਆਉਣਾ ਹੀ ਆਉਣਾ ਹੈ ਹੋਇਆ ਵੀ ਇੱਦਾਂ ਹੀ ਆਪਾਂ ਦੇਖਦੇ ਆਂ ਆਖੀ ਗੱਲ ਇਹ ਜਿਹੜਾ ਲੋਕੀਆਂ ਪਸਾਂ ਦਾ ਨੁਕਸਾਨ ਹੋਇਆ ਹੈ ਹਾਂ ਕੀ ਇਸ ਵਾਰ ਇਹਨਾਂ ਨੂੰ ਮਦਦ ਮਿਲੇਗੀ ਬਿਲਕੁਲ ਮਿਲੇਗਾ ਪਿਛਲੀ ਲਿਸਟ ਵੀ ਮੇਰੇ ਕੋਲ ਹੈ ਜਿਹੜੀ ਆਪਾਂ ਇੱਧਰ ਦਿੱਤਾ ਇੱਕ ਬੇਨਤੀ ਕਰੀਦੀ ਆ ਜੇ ਦੇਖੋ ਅਸੀਂ ਵੀ ਇਨਸਾਨ ਆ ਸਾਤੋਂ ਵੀ ਗਲਤੀ ਹੁੰਦੀ ਆ ਜੇ ਗਲਤੀ ਨਹੀਂ ਹੁੰਦੀ ਤਾਂ ਰੱਬ ਕੋਲੋਂ ਨਹੀਂ ਹੁੰਦੀ ਜੇ ਕਿਸੇ ਦਾ ਪਿਛਲੀ ਵਾਰੀ ਵੀ ਮੈਂ ਏਸ ਪਿੰਡ ਤੇ ਆ ਕੇ ਕਹਿ ਕੇ ਗਿਆ ਸੀ ਵੀ ਭਾਈ ਜੇ ਕਿਸੇ ਦਾ ਨਹੀਂ ਨਾਂ ਵਿੱਚ ਆਇਆ ਨਹੀਂ ਮਿਲਿਆ ਸਾਨੂੰ ਨੋਟ ਕਰਾਓ ਠੀਕ ਹੈ ਨਾ ਕਿਉਂਕਿ ਸਾਨੂੰ ਵੀ ਤਾਂ ਪਤਾ ਤਦੇ ਲੱਗਣਾ ਵੀ ਇਹਨਾਂ ਨੂੰ ਮਿਲ ਗਿਆ ਜੀ ਇਹਨਾਂ ਨੂੰ ਨਹੀਂ ਮਿਲਿਆ ਠੀਕ ਹੈ ਨਾ ਅਸੀਂ ਐਤ ਕੀ ਪੂਰਾ ਧਿਆਨ ਰੱਖਾਂਗੇ ਮਾਨ ਸਾਹਿਬ ਵੱਲੋਂ ਮੁੱਖ ਮੰਤਰੀ ਸਾਹਿਬ ਵੱਲੋਂ ਵੀ ਵਿਦੇਸ਼ ਐ ਤਾਂ ਮੰਤਰੀ ਸਾਹਿਬ ਵੀ ਖੜੇ ਸਾਡੇ ਸਾਰੀ ਟੀਮਾਂ ਦਾ ਅਦੇਸ਼ੀਆ ਸਮਝ ਲੋ ਕਿ ਪ੍ਰਮਾਤਮਾ ਕਿਰਪਾ ਕਰੇ ਘੜੀ ਸੁਲਖਣੀ ਹੋਵੇ ਤਾਂ ਅਸੀਂ ਦੁਆਰਾ ਇਹਨਾਂ ਦੇ ਸਰਵੇ ਕਰਕੇ ਜੋ ਜੋ ਕਿਸੇ ਦਾ ਨੁਕਸਾਨ ਆ ਉਹਦੀ ਪੂਰਤੀ ਕਰਨ ਦੀ ਕੋਸ਼ਿਸ਼ ਪੱਕੀ ਕਰਾਂਗੇ ਔਰ ਜਿਹਨਾਂ ਦੇ ਘਰ ਵੀ ਠੱਠੇ ਆ ਉਹਨਾਂ ਨੂੰ ਵੀ ਬੰਦਾ ਜੋ ਜੋ ਉਹਨਾਂ ਦਾ ਹੈ ਉਹ ਵੀ ਕਰਾਂਗੇ ਧੰਨਵਾਦ